ਲਓ ਵੀ ਦੋਸਤੋ, ਅਸੀਂ ਘੱਟ ਨਹੀਂ Amazon ਤੇ Flipkart ਕੰਨੀਆਂ ਵਾਲਿਆਂ ਕੰਨੀਓਂ, ਕਿਉਂਕਿ ਜੇ ਉਹ ਆਫਰ ਦੇ ਸਕਦੇ ਤੇ ਆਫਰ ਵਿਸਾਖੀ ਦੇ ਖਾਲਸਾ ਦੇ ਸਥਾਪਨਾ ਦਿਵਸ ਤੇ ਅਸੀਂ ਵੀ ਦੇ ਸਕਦੇ ਹਾਂ। ਤੇ ਅੱਜ ਕੀ ਆਫਰ ਹੈ, ਉਹ ਆਪਾਂ ਭਰਾ ਨਾਲ ਗੱਲ ਕਰਦੇ ਹਾਂ। ਮੈਂ ਕਿਹਾ ਵੀ ਆਪਾਂ ਵੀ Amazon ਵਾਲ ਤੇ Flipkart ਵਾਲ ਤੋਂ ਘੱਟ ਨਹੀਂ, ਹੈ ਨਾ?
ਨਹੀਂ, ਉਹ ਵੱਡੇ ਬੰਦੇ, ਆਪਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ।
ਨਹੀਂ ਨਹੀਂ ਹੈ- ਨਹੀਂ, ਰੀਸ ਬੇਸ਼ੱਕ ਨਾ ਹੋਵੇ, ਪਰ ਚੱਲ ਸਕਦੇ ਆ।
ਔਰ ਉਹਨਾਂ ਦੇ ਚੱਲ ਸਕਦੇ ਆ ਜਿੰਨੀ ਕੁ ਹੋ ਸਕੀ, ਜਿੱਡੀ ਕੁ ਸਾਡੀ ਛੋਟੀ ਜੀ ਕੋਸ਼ਿਸ਼ ਹੋਈ ਉਨੀ ਕੁ ਕਰ ਸਕਦੇ ਆ।
ਹਾਂ, ਜਿੰਨੀ ਕੁ ਹੋ ਸਕੇ। ਹਾਂ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ ਹੂੰ
ਅੱਜ ਨੌਂ ਤਰੀਕ ਵਾਲੀ ਮੰਡੀ ਹੈ, ਵਿਸਾਖੀ ਤੋਂ ਪਹਿਲੀ ਹੈ, ਇਸ ਤੋਂ ਬਾਅਦ ਵਿਸਾਖੀ ਤੋਂ ਬਾਅਦ ਆਉਣੀ ਹੈ ਮੰਡੀ।
ਬਿਲਕੁਲ ਬਾਈ।
ਤੇ ਕੋਸ਼ਿਸ਼ ਹੈ ਇੱਕ ਛੋਟੀ ਜੀ, ਜਿੰਨੇ ਟਰੈਕਟਰ ਢਿੱਲੋਂ ਸ਼ਾਰਟ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਦਿਖਾਉਣ ਦੇ ਨੇ, ਵੀਡੀਓ ਬਾਹਲੀ ਲੰਮੀ ਹੋ ਜਾਊਗੀ।
ਸਾਰਾ ਤੇ ਆਫਰ। ਹੂੰ
ਮੰਨ ਲਓ ਵੀ ਪੁਆਇੰਟ ਟੂ ਪੁਆਇੰਟ ਜਾਣਕਾਰੀ ਦੇਵਾਂਗੇ, ਠੀਕ ਹੈ।
ਹੂੰ ਠੀਕ।
ਮਾਡਲ, ਰੇਟ, ਟਾਇਰਾਂ ਦੀ ਕੰਡੀਸ਼ਨ, ਗੱਲ 'ਚ ਦੋਸਤੋ ਕਦੇ ਫਰਕ ਨਹੀਂ ਆਊਗਾ।
ਹੂੰ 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 ਅੱਛਾ।
ਪਹਿਲਾ ਟਰੈਕਟਰ ਦਿਖਾ, ਫਾਰਮ ਟਰੈਕ ਸੱਠ, ਦੋ ਹਜ਼ਾਰ ਤੇ ਅੱਠ ਮਾਡਲ ਹੈ, ਘੋੜਾ ਬੰਪਰ ਲੱਗਿਆ।
ਹੂੰ
ਮਗਰਲੇ ਟਾਇਰਾਂ ਦੀ ਗੱਲ ਕਰੀਏ, ਟਾਇਰ ਅੱਸੀ ਪੈਸੇ, ਮੂਹਰਲੇ ਅੱਧੇ, ਠੀਕ ਹੈ।
ਅੱਛਾ। ਹੂੰ
ਸਟਿੱਕਰ ਟਰੈਕਟਰ ਨੂੰ ਲੱਗਿਆ ਦੋ ਹਜ਼ਾਰ ਤੇ ਸੋਲਾਂ ਮਾਡਲ ਦੇ, ਤੇ ਟਰੈਕਟਰ ਨੂੰ ਲੱਗੀ ਹੈ ਟਰਬੋ, ਡਬਲ ਕਲੱਚ ਦਾ ਟਰੈਕਟਰ ਹੈ ਇਹ, ਟਰਬੋ ਵਾਲਾ ਟਰੈਕਟਰ ਹੈ।
ਅੱਛਾ। ਹੂੰ ਹੂੰ
ਮੰਨ ਕੇ ਚੱਲ ਵੀ ਅੱਜ ਕੱਲ ਇਹ ਜੇ ਕਿ ਕਈ ਵੀਰ ਸ਼ੌਂਕ ਨਾਲ ਲਵਾਉਂਦੇ ਇਹਨੂੰ, ਟਰਬੋ ਲੱਗੀ ਹੈ। ਪਹਿਲਾਂ ਵਾਲੀਆਂ ਵੀਡੀਓ 'ਚ ਵੀ ਇਹ ਟਰੈਕਟਰ ਆਇਆ ਹੋਊਗਾ, ਕੋਈ ਵੀਰ ਕਮੈਂਟ ਨਾ ਕਰਿਓ, ਅਸੀਂ ਸਾਰੇ ਟਰੈਕਟਰ ਜਿੰਨੇ ਸਾਡੇ ਕੋਲੇ ਖੜੇ ਆ ਸਾਰੇ ਦਿਖਾਵਾਂਗੇ ਇਸ ਵੀਡੀਓ 'ਚ, ਠੀਕ ਹੈ।
ਹੂੰ ਸਾਰੇ ਦਿਖਾਵਾਂਗੇ, ਪਰ ਉਹ ਰੇਟ ਨਹੀਂ ਉਹ ਆਏ ਹੋਣੇ।
ਹਾਂ, ਇਹਦੇ 'ਚ ਕੋਸ਼ਿਸ਼ ਕਰਾਂਗੇ ਜਿੱਥੋਂ ਕਿ ਸਾਨੂੰ ਇਹ ਨਹੀਂ ਵੀ ਅਸੀਂ ਸਾਰੇ ਟਰੈਕਟਰਾਂ ਦੇ ਜਿਹੜੇ ਜੇ ਕੋਈ ਦੋ ਦੋ ਟਰੈਕਟਰਾਂ ਦੇ, ਤਿੰਨ ਟਰੈਕਟਰਾਂ ਦੇ ਕੋਸ਼ਿਸ਼ ਕਰਾਂਗੇ ਵੀ ਅਸੀਂ ਡਿਸਕਾਊਂਟ ਦੇਣ ਦੀ।
ਹੂੰ ਹੂੰ
ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਪ੍ਰਵਾਨ ਕਰਿਓ। ਇਹਦਾ ਰੇਟ ਜਮਾ ਜਾਇਜ਼ ਹੈ, ਢਾਈ ਲੱਖ ਰੁਪਿਆ ਮੰਗਦੇ ਆ ਦਾ, ਇਹ ਦੋ ਪੈਂਤੀ ਦਾ ਦੇਣਾ, ਟਰਬੋ ਵਾਲਾ, ਹਰਿਆਣਾ ਨੰਬਰ ਹੈ, ਐਨਓਸੀ ਦੀ ਮਿਲਣੀ ਨਹੀਂ ਤੇ ਐਫੀਡੇਵਿਟ ਤੇ ਚੱਲੂਗਾ।
ਹੂੰ ਅੱਛਾ। ਹੂੰ ਐਫੀਡੇਵਿਟ ਚੱਲੂ। ਹੂੰ ਹੂੰ
ਆਹ ਤੇਈ ਮਾਡਲ ਖੜਾ ਆਪਣੇ ਕੋਲੇ, ਇਹ ਵੀ ਪਿਛਲੀ ਵੀਡੀਓ 'ਚ ਟਰੈਕਟਰ ਆਇਆਗਾ, ਟਾਇਰ ਚਾਰੇ ਨਵੇਂ ਆ ਤੇ ਕੰਪਲੀਟ 'ਚ ਬਦਲੇ ਗਏ ਸੀਗੇ, ਥੋੜਾ ਚੱਲਿਆ ਹੋਇਆ ਟਰੈਕਟਰ, ਚਾਰ ਸਿਲੰਡਰ ਦੇ ਵਿੱਚ ਆ ਗਿਆ, ਠੀਕ ਹੈ।
ਹੂੰ ਅੱਛਾ। ਹੂੰ ਹੂੰ
ਹਰਿਆਣਾ ਨੰਬਰ ਹੈ, ਐਨਓਸੀ ਇਹਦੀ ਵੀ ਟਰੈਕਟਰ ਦੀ ਮਿਲ ਜਾਣੀ ਹੈ, ਠੀਕ ਹੈ।
ਹੂੰ
ਛੇ ਲੱਖ ਤੇਰਾਂ ਹਜ਼ਾਰ ਰੁਪਏ ਡਿਮਾਂਡ ਹੈ, ਛੇ ਲੱਖ ਤੋਂ ਘੱਟ ਗੱਲ ਨਹੀਂ ਕਰੀ ਸੀ, ਪੰਜ ਲੱਖ ਤੇ ਅੱਸੀ ਹਜ਼ਾਰ ਦਾ ਰੇਟ ਇਹ ਵੀ ਦੇ ਦਾਂਗੇ, ਠੀਕ ਹੈ।
ਹੂੰ ਅੱਛਾ, ਠੀਕ ਹੈ।
ਕੋਸ਼ਿਸ਼ ਹੈ ਛੋਟੀ ਜੀ,
ਹੂੰ ਨਹੀਂ, ਛੋਟੀ ਬਹੁਤ ਹੈ, ਕਿਸੇ ਦਾ ਜਿਹੜਾ ਦਸ ਵੀਹ ਹਜ਼ਾਰ ਫਾਇਦਾ ਹੋ ਜੂ, ਬਹੁਤ ਹੈ।
ਠੀਕ ਹੈ। ਨਵਾਂ ਟਰੈਕਟਰ ਹੈ ਦੋਸਤੋ, ਹਾਰ ਦੀ ਘਾਟ ਹੈ, ਲੋਨ ਫਾਈਨੈਂਸ ਇਹ ਤੇ ਵੀ ਫੁੱਲ।
ਹੂੰ ਹੂੰ ਅੱਛਾ।
ਆ ਇੱਕ ਤੀਹ ਵਾਲਾ ਖੜਾ ਆਪਣੇ ਕੋਲ, ਇਹ ਤੇ ਵਿਚਾਰੇ ਦੇ ਅੱਜ ਕੱਪੜਾ ਨਹੀਂ ਵੱਜਿਆ, ਪੰਦਰਾਂ ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, ਠੀਕ ਹੈ। ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ, ਮਗਰਲੇ ਅੱਧੇ, ਠੀਕ ਹੈ।
ਹੂੰ ਹੂੰ ਆਏ ਹਾਏ ਹਾਏ ਹਾਏ।
ਟਰੈਕਟਰ ਹੈ ਟਾਂਡੇ ਭੰਨ ਦਾ, ਹੂੰ ਮਲੋਟ ਵਾਲਾ ਟਾਂਡੇ ਭੰਨ ਮਸ਼ਹੂਰ ਹੈ, ਮਕੈਨੀਕਲ ਲਾਈਨ ਦੇ ਵਿੱਚ ਉਹਨੂੰ ਬੰਦੇ ਬੜਾ ਜਾਣਦੇ ਆ, ਠੀਕ ਹੈ।
ਹੂੰ ਹੂੰ ਅੱਛਾ।
ਉਹ ਭਰਾ ਦਾ ਆਪਣੇ ਨਾਲ ਬਹੁਤ ਮੋਹ ਪਿਆਰ ਹੈ, ਉਹ ਆਪਣੇ ਕੋਲੇ ਅੱਜ ਪਹੁੰਚਿਆ ਨਹੀਂ ਗਿਆ।
ਹੂੰ ਹੂੰ
ਉਹਦਾ ਟਰੈਕਟਰ ਲਾਇਆ ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਦੋ ਲੱਖ ਤੇ ਪੈਂਤੀ ਹਜ਼ਾਰ ਦੇ ਦੇ ਦਾਂਗੇ, ਢਾਈ ਲੱਖ ਤੋਂ ਘੱਟ ਗੱਲ ਹੀ ਨਹੀਂ ਕਰੀ ਸੀ ਪਹਿਲਾਂ, ਠੀਕ ਹੈ ਨਾ।
ਹਾਂ, ਨਹੀਂ ਕੀਤੀ ਸੋਹਣੀ। ਹੂੰ
ਆਹ ਪੈਂਤੀ ਵਾਲਾ ਆ ਗਿਆ, ਇਹ ਜ਼ਿਮੀਂਦਾਰ ਭਰਾ ਦਾ, ਚੱਲ ਆਪਾਂ ਦਿਖਾ ਦਿੰਨੇ ਆ।
ਹੂੰ
ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ, ਦੋ ਲੱਖ ਰੁਪਏ ਦਾ ਟਰੈਕਟਰ ਦਾ ਸੌਦਾ ਇਹਦਾ ਵੀ ਹੋ ਜਾਊਗਾ, ਠੀਕ ਹੈ।
ਹੂੰ ਅੱਛਾ। ਹੂੰ ਇੱਧਰ ਆ।
ਉਦੋਂ ਅੱਗੇ ਇਧਰ ਆ ਪੈਂਤੀ ਵਾਲਾ ਦਿਖਾ, ਚਲ ਆ ਪਹਿਲਾਂ ਐਡੀਸ਼ਨ ਨੂੰ ਦਿਖਾ ਦੇ।
ਹੂੰ
ਇਹਦੇ ਮਾਰ ਲਾ ਕੈਮਰਾ, ਦੋ ਹਜ਼ਾਰ ਤੇ ਸੋਲਾਂ ਮਾਡਲ ਹੈ, ਕੰਪਨੀ ਫਿੱਟ ਟਰਬੋ ਹੈ,
ਹੂੰ
ਜੈਕ ਲੱਗਿਆ ਹੋਇਆ, ਕੰਪਨੀ ਵਾਲੀ ਕਨੋਪੀ ਆ ਇਹਦੇ।
ਅੱਛਾ।
ਕੰਪਨੀ ਫਿਟਡ, ਜਿਹੜੀ ਕੰਪਨੀ ਆਉਂਦੀ ਹੈ।
ਹੂੰ।
ਮੈਟੈਲਿਕ ਕਲਰ ਦੇ ਵਿੱਚ ਆ ਜਾਂਦਾ। ਇਸ ਤਾਂ ਪੰਦਰਾਂ ਸਤਾਰਾਂ ਸੌ ਤੇ ਪੰਦਰਾਂ ਘੰਟੇ ਚੱਲਿਆ ਦੋਸਤੋ, ਵੇਖੀ ਮੀਟਰ ਮਾੜਾ ਜਿਹਾ, ਸਤਾਰਾਂ ਸੌ ਤੇ ਪੰਦਰਾਂ ਘੰਟੇ ਚੱਲਿਆ ਟਰੈਕਟਰ।
ਹੂੰ।
ਟਾਇਰ ਇਹਦੇ ਨਾਲ ਦੇ ਸੀ, ਲਿੰਕਾਂ ਲੱਗਣ ਕਾਰਨ ਥੋੜਾ ਜਿਹਾ ਆਪਾਂ ਨੂੰ ਟਾਇਰ ਚੇਂਜ ਕਰਨੇ ਪੈ ਗਏ, ਨਾਲੋਂ ਘਸ ਗਏ ਤੇ ਹਜੇ ਤੱਕ ਟੂਬ ਦੇ ਇੱਕ ਵਿੱਚ ਇੱਕ ਵੀ ਪੈਂਚਰ ਨਹੀਂ ਹੈ ਟਰੈਕਟਰ।
ਅੱਛਾ।
ਜੇ ਆਪਾਂ ਖੋਲ ਕੇ ਵੀ ਚੈੱਕ ਕਰਾਉਣਾ ਹੋਵੇ, ਕਰਾ ਸਕਦੇ ਹਾਂ।
ਹੂੰ।
ਵੱਡੀ ਗੱਲ ਹੋਰ ਹੈ, ਇੰਜਣ ਦਾ ਤੇਲ, ਗੇਅਰ ਦਾ ਤੇਲ, ਸਾਰੀ ਸਰਵਿਸ ਫੁੱਲ ਹੋਈ ਵੀ, ਫੁੱਲ ਸਰਵਿਸ ਹੋਈ ਹੈ, ਚਾਹੇ ਤੁਸੀਂ ਦੋਨੇ ਡੱਕਾ ਕੱਢ ਕੇ ਚੈੱਕ ਕਰ ਸਕਦੇ ਹੋ।
ਫੁੱਲ ਸਰਵਿਸ। ਹੂੰ। ਅੱਛਾ।
ਠੀਕ ਹੈ, ਛੇ ਲੱਖ ਉੱਨੀ ਹਜ਼ਾਰ ਰੁਪਏ ਡਿਮਾਂਡ ਹੈ, ਪੰਜ ਲੱਖ ਤੇ ਪਚਾਸੀ ਹਜ਼ਾਰ ਦਾ ਰੇਟਰ ਦੇ ਦਾਂਗੇ।
ਹੂੰ। ਅੱਛਾ।
ਠੀਕ ਹੈ, ਉਦੋਂ ਅੱਗੇ ਕਾ ਪਲੱਸ ਆ ਗਿਆ।
ਹੂੰ।
ਇਹ ਆ ਦੋ ਹਜ਼ਾਰ ਤੇ ਅਠਾਰਾਂ ਮਾਡਲ।
ਹੂੰ।
ਇਹਦਾ ਡਿਫਰੈਂਸ ਇਹੀ ਹੈ, ਜਿਹਦੇ ਇੱਕ ਤਾਂ ਜੈਕ ਹੈ ਨਹੀਂ ਤੇ ਇੱਕ ਇਹਦੇ ਕਨੋਪੀ ਹੈ ਨਹੀਂ।
ਹੂੰ। ਅੱਛਾ।
ਤੇ ਉਹਦਾ ਰੰਗ ਮੈਟੈਲਿਕ ਹੁੰਦਾ, ਇਹਦਾ ਰੰਗ ਹੈਗਾ ਪਲੇਨ ਚ।
ਹੂੰ।
ਠੀਕ ਹੈ, ਕੰਪਨੀ ਫਿੱਟ ਟਰਬੋ ਪਚਵੰਜਾ ਐਚਪੀ ਕੈਟਾਗਰੀ ਇਹਦੀ ਆ ਜਾਂਦੀ ਹੈ। ਟਾਇਰ ਇਹਦੇ ਚਾਰੇ ਨਵੇਂ।
ਹੂੰ।
ਉਹੀ ਹੈ ਰਿਵਰਸ ਪੀਟੀਓ, ਆਪਣਾ ਸੌਰੀ ਤਿੰਨ ਸਪੀਡ ਆ ਜਾਂਦਾ, ਡਬਲ ਡਿਸਟ੍ਰੀਬਿਊਟਰ ਤੇ ਫੁੱਲ ਟੌਪ ਵਾਲਾ ਮਾਡਲ ਹੈ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਛੇ ਲੱਖ ਰੁਪਏ ਡਿਮਾਂਡ ਕਰੀ ਆਪਾਂ ਇਹ ਟਰੈਕਟਰ ਦੀ।
ਹੂੰ। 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 ਅੱਛਾ। ਹੂੰ।
ਇੰਨੇ ਕੁ ਦਾ ਵਿਕਦੇ ਆ।
ਹੂੰ।
ਠੀਕ ਹੈ, ਇਹ ਦੇਵਾਂਗੇ ਆਪਾਂ ਟਰੈਕਟਰ ਲਾਸਟ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਦਾ।
ਦੋਸਤੋ, ਆਹ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਕਰੀ ਜਾਂਦੇ ਆ, ਮੌਕਾ ਸਾਂਭ ਲਏ, ਇਦੋਂ ਬਾਅਦ ਗੁੰਜਾਇਸ਼ ਹੈ ਨਹੀਂ।
ਹੂੰ।
ਜੇ ਕੋਈ ਇਹ ਵੀਰ ਫੋਨ ਕਰਕੇ ਪੁੱਛੂਗਾ ਵੀ ਬਾਈ ਇਹਦੇ ਚੋਂ ਕੋਈ ਮਾਣ ਤਾਣ, ਉਹ ਫੋਨ ਹੀ ਨਾ ਕਰਿਓ ਭਰਾਵਾ।
ਨਾ ਕਰਿਓ, ਹਾਂ।
ਠੀਕ ਹੈ, ਅੱਗੇ ਆ ਗਿਆ ਪੈਂਤੀ ਵਾਲਾ, ਦੋ ਹਜ਼ਾਰ ਬਾਈ ਮਾਡਲ ਹੈ, ਨਵਾਂ ਅੱਠ ਸੌ ਤੇ ਇੱਕ ਘੰਟੇ ਦੋ ਘੰਟੇ ਟਰੈਕਟਰ ਚੱਲਿਆ ਹੋਇਆ।
ਹੂੰ। ਹੂੰ।
ਸਾਰਾ ਕੁਝ ਟਰੈਕਟਰ ਦਾ ਨਾਲ ਦਾ, ਰੰਗ ਪੇਂਟ ਤਾਂ ਦੂਰ ਦੀ ਗੱਲ, ਬਿਨਾਂ ਸਰਵਿਸ ਤੋਂ ਚਾਬੀ ਨਹੀਂ ਲੱਗੀ ਟਰੈਕਟਰ ਨੂੰ ਤੇ ਇੱਕ ਬੰਦੇ ਨੇ ਚਲਾਇਆ, ਦੂਜਾ ਬੰਦਾ ਹੀ ਨਹੀਂ ਬੈਠਾ ਇਹਦੇ ਤੇ।
ਹੂੰ। ਅੱਛਾ।
ਠੀਕ ਹੈ, ਨਵਾਂ ਪਿਆ ਟਰੈਕਟਰ, ਧੋਣ ਦੀ ਘਾਟ ਹੈ।
ਹੂੰ।
ਸਰਸਾ ਨੰਬਰ ਹੈ, ਫਸਟ ਪਾਰਟੀ ਹੈ। ਠੀਕ ਹੈ, ਲੋਨ ਫਾਈਨੈਂਸ ਹੋ ਜਾਊਗਾ, ਨਗਦ ਕੈਸ਼ ਦਾ ਟਰੈਕਟਰ ਹੈ।
ਹੂੰ।
ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਸੀ, ਪੰਜ ਲੱਖ ਪੰਦਰਾਂ ਹਜ਼ਾਰ ਦਾ ਵੇਚਣ ਦੀ ਕੋਸ਼ਿਸ਼ ਸੀਗੀ, ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਇਹ ਦੇ ਦਾਂ।
ਅੱਛਾ। ਹੂੰ। ਹੂੰ।
ਠੀਕ ਹੈ, ਉਸ ਤੋਂ ਅੱਗੇ ਆ ਇੱਕ ਚਾਰ ਸੌ ਪੰਦਰਾਂ ਖੜਾ ਦੋਸਤੋ ਆਪਣੇ ਕੋਲੇ। ਉਹ ਨੰਬਰ ਦੋਸਤੋ ਹਰਿਆਣਾ, ਐਨਓਸੀ ਮਿਲ ਜੂਗੀ। ਜਿਹੜਾ ਟਰੈਕਟਰ ਮਾਰ, ਟਰੈਕਟਰ ਚੰਗਾ ਹੈ, ਟਰਾਈ ਮਾਰ ਲਓ। ਸਾਰਾ ਤੇਲ ਤੂਲ ਉਹਦਾ ਟਰੈਕਟਰ ਦਾ ਨਵਾਂ, ਮਗਰਲੇ ਹਿੱਸੇ ਵਾਲਾ ਤੇਲ ਵੀ ਕੱਢ ਕੇ ਦੇਖ ਲਓ। ਫੁੱਲ ਕੰਮ ਹੋਇਆ ਬਾਈ, ਗਰੰਟੀ ਵਾਲਾ ਕੰਮ ਹੈ ਟਰੈਕਟਰ ਦਾ, ਦੇਖ ਸਕਦੇ ਹੋ। ਉਸ ਤੋਂ ਅੱਗੇ ਢਿੱਲੋਂ ਆ ਦਿਖਾ ਦੇ
ਹੂੰ।
ਚਾਰ ਸੌ ਪੰਦਰਾਂ, ਜੇ ਚਾਰ ਸੌ ਪਚੱਤਰ ਕਹਿ ਲਈਏ, ਇਹ ਵੀ ਆਪਣੇ ਕੋਲੇ ਖੜਾ, ਮੰਨ ਲਓ ਮਹੀਨੇ ਦੇ ਕਰੀਬ ਹੋ ਗਿਆ ਟਰੈਕਟਰ ਨੂੰ।
ਹੂੰ। ਅੱਛਾ।
ਇਹ ਡਬਲ ਕਲੱਚ ਦਾ ਟਰੈਕਟਰ ਆ, ਚਾਰ ਸਿਲੰਡਰ ਦੇ ਵਿੱਚ ਹੈਗਾ, ਚਾਰ ਸੌ ਪਚੱਤਰ ਦਾ ਨਾ ਹੀ ਕਨਵਰਟ ਕੀਤਾ, ਬਿਆਲੀ ਐਚਪੀ ਦਾ ਟਰੈਕਟਰ ਆ ਜਾਂਦਾ।
ਹੂੰ।
ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਥੋੜੇ ਜਿਹੇ ਬਦਲਿਆ ਪਰ ਨਵੇਂ ਹੀ ਆ ਗਏ।
ਹੂੰ। ਹੂੰ।
ਠੀਕ ਹੈ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਚਾਰੇ ਟਾਇਰ ਪਏ ਆ, ਕੱਲਾ ਡਿਸਟ੍ਰੀਬਿਊਟਰ ਨਹੀਂ ਆਇਆ ਕੰਪਨੀ ਵੱਲੋਂ, ਜੋ ਸਮਾਨ ਉਹਦਾ ਸਾਰਾ ਲੱਗਿਆ।
ਅੱਛਾ।
ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ, ਚਾਰ ਲੱਖ ਦੇ ਦੇ ਦਾਂਗੇ।
ਚਾਰ ਦਾ ਦੇ।
ਚਾਰ ਲੱਖ ਵੀਹ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੋਂ ਆਪਾਂ ਘੱਟ ਗੱਲ ਨਹੀਂ ਕਰੀ, ਚਾਰ ਲੱਖ ਦੇ ਦੇ ਦਾਂਗੇ।
ਨਹੀਂ ਕਰ। ਹੂੰ।
ਠੀਕ ਹੈ, ਉਸ ਤੋਂ ਬਾਅਦ ਅੱਗੇ ਇੱਕ ਆਹ ਆ ਗਿਆ, ਕਹਿੰਦੇ ਹੁੰਦੇ ਆ ਵੀ ਰਾਜਸਥਾਨ ਵਾਲੇ ਵੀਰਾਂ ਵਾਲੇ ਸਪੈਸ਼ਲ ਤੋਹਫਾ ਹੈ।
ਹੂੰ।
ਇਹ ਦੋ ਹਜ਼ਾਰ ਤੇ ਗਿਆਰਾਂ ਮਾਡਲ ਹੈ।
ਅੱਛਾ।
ਮਗਰਲੇ ਟਾਇਰ ਹੈਗੇ ਆ ਤੇ ਸੱਠ ਸੱਤਰ ਪੈਸੇ, ਮੂਹਰਲੇ ਅੱਸੀ ਪੈਸੇ ਆ।
ਹੂੰ।
ਟਰੈਕਟਰ ਇੰਜਨ ਗੇਅਰ ਦਾ ਇੰਨੇ ਚੰਗਾ ਹੈ, ਕਿਆ ਬਾਤਾਂ ਹੀ ਹੈ।
ਅੱਛਾ।
ਬਾਕਮਾਲ ਟਰੈਕਟਰ ਹੈ, ਹਲਕੀ ਫੁਲਕੀ ਟਰੈਕਟਰ ਨੂੰ ਟੱਚਿੰਗ ਹੈਗੀ ਹੈ।
ਹੂੰ ਅੱਛਾ।
ਰਾਜਸਥਾਨ ਦਾ ਇਹਦਾ ਨੰਬਰ ਆ ਗਿਆ।
ਹੂੰ
ਐਨਓਸੀ ਦੀ ਆਪਾਂ ਦੇ ਨਹੀਂ ਸਕਦੇ, ਐਫੀਡੇਵਿਟ ਦੀ ਦੇਵਾਂਗੇ।
ਹਾਂ। ਅੱਛਾ।
ਠੀਕ ਹੈ।
ਹੂੰ
ਕੁੱਲ ਢਾਈ ਲੱਖ ਰੁਪਇਆ ਟਰੈਕਟਰ ਦੀ ਡਿਮਾਂਡ ਕਰੀ ਹੈ, ਦੋ ਲੱਖ ਤੀਹ ਹਜ਼ਾਰ ਦਾ ਟਰੈਕਟਰ ਇਹ ਦੇ ਦਾਂਗੇ, ਕਿਉਂਕਿ ਜਿਹੜੇ ਟਰੈਕਟਰ ਦੀ ਆਪਾਂ ਡਿਮਾਂਡ ਹੀ ਜਾਇਜ਼ ਰੱਖੀ ਹੈ ਤੇ ਘੱਟ ਬਜਟ ਵਾਲੇ ਟਰੈਕਟਰ ਚੋਂ ਫਿਰ ਤਾਂ ਕੋਸ਼ਿਸ਼ ਥੋੜੀ ਜਿਹੀ ਕਰ ਸਕਦੇ।
ਹੂੰ ਅੱਛਾ। ਹੂੰ ਥੋੜੀ ਜਿਹੀ ਗੱਲ, ਹਾਂ।
ਠੀਕ ਹੈ।
ਹੂੰ ਹੂੰ ਹੂੰ
ਉਦੋਂ ਅੱਗੇ ਇੱਧਰ ਆ ਜਾ। ਇਹ ਪਚਾਨਵੇਂ ਸੌ ਹੈਗਾ, ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਇਹ ਵੀ ਦਿਖਾ ਦੇ ਮਾੜਾ ਜਿਹਾ ਟਰੈਕਟਰ।
ਹੂੰ ਹੂੰ
ਮੂਹਰਲੇ ਟਾਇਰ ਅੱਸੀ ਪਚਾਸੀ ਪੈਸੇ, ਮਗਰਲੇ ਸੱਠ ਤੋਂ ਪੈਂਹਠ ਪੈਸੇ ਹੋਣਗੇ। ਹਰਿਆਣਾ ਨੰਬਰ ਹੈ, ਪੂਰਾ ਚੰਗਾ ਟਰੈਕਟਰ ਹੈ।
ਹਾਂ।
ਅਜੇ ਤਾਂ ਰੇਤਾ ਰੂਤਾ ਪੈ ਕੇ ਲਿਬੜਿਆ ਪਿਆ ਹੈਗਾ ਤੇ ਧੋਤਾ ਸਮਾਰਿਆ ਵੀ ਨਹੀਂ ਗਿਆ।
ਹੂੰ ਹੂੰ ਅੱਛਾ।
ਤੇ ਟਰੈਕਟਰ ਦਿਖਾ ਦੇ ਪੂਰਾ, ਐਨਓਸੀ ਇਹਦੀ ਵੀ ਮਿਲ ਜੂਗੀ। ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਤੇ ਟਰੈਕਟਰ ਦੇਣਾ ਸੀ ਚਾਰ ਲੱਖ ਤੇ ਤੀਹ ਪੈਂਤੀ ਹਜ਼ਾਰ ਦਾ।
ਹੂੰ ਤੇ ਅੱਛਾ, ਅੱਜ ਕਿੰਨੇ ਦੇ ਦੇਗਾ ਆਪਾਂ?
ਚਾਰ ਸੌ ਵੀਹ ਤਾਂ ਹੁੰਦੀ ਆ ਮਾੜੀ, ਤੇ ਚਾਰ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹੂੰ ਆ ਜਾ।
ਠੀਕ ਹੈ, ਮਾਣ ਤਾਣ ਹੋਰ ਵੀ ਕਰ ਦਾਂਗੇ ਯਾਰ, ਹਜੇ ਪਿਆ ਬਾਹਲੇ ਨਹੀਂ, ਥੋੜੀ ਬਹੁਤੀ ਗੁੰਜਾਇਸ਼ ਹੀ ਰਹਿ ਗਈ, ਥੋੜਾ ਬਹੁਤ ਰਹਿੰਦਾ।
ਹਜੇ ਪਿਆ ਹੈ। ਮਾਨ ਤਾਨ ਤਾਂ ਥੋੜਾ ਬਹੁਤ ਹੀ ਹੁੰਦਾ ਹੈ। ਹੂੰ
ਅੱਗੇ ਇੱਕ ਆ ਦੋ ਸੌ ਪੈਂਹਠ ਖੜਾ ਹੈਗਾ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਹਰਿਆਣਾ ਨੰਬਰ ਹੈ।
ਹੂੰ ਹੂੰ
ਮਗਰਲੇ ਟਾਇਰ ਨੱਬੇ ਪੈਸੇ ਆ, ਮੂਹਰਲੇ ਹੋਣਗੇ ਸੱਤਰ ਕੁ ਪੈਸੇ। ਪੂਰਾ ਚੰਗਾ ਟਰੈਕਟਰ ਹੈ, ਕੋਈ ਕਮੀ ਨਹੀਂ।
ਹੂੰ
ਆ ਵੇਖ ਰੇਤਾ ਪਿਆ ਉੱਤੇ, ਆਉਂਦਾ ਵਿੱਚ ਕਿਵੇਂ ਚਮਕਦਾ ਟਰੈਕਟਰ, ਸ਼ੀਸ਼ਿਆਂ ਨੂੰ ਲਸ਼ਕੋਰਾਂ ਪਿਆ ਮਾਰਦਾ।
ਹੂੰ
ਠੀਕ ਹੈ। ਇਹ ਤਿੰਨ ਸਿਲੰਡਰ ਦੇ ਵਿੱਚ ਟਰੈਕਟਰ ਆ ਜਾਂਦਾ, ਸਿੰਗਲ ਕਲੱਚ ਆ ਜਾਂਦਾ ਇਹ ਟਰੈਕਟਰ, ਪੂਰਾ ਚੰਗਾ, ਖੁੱਲੀ ਵੱਡੀ ਹਾਂਡੀ ਵਾਲਾ ਆ ਗਿਆ।
ਅੱਛਾ।
ਲਗਜ਼ਰੀ ਟਾਈਪ ਇਹਦੇ ਫੀਚਰ ਹੁੰਦੇ ਆ, ਵਧੀਆ ਸੌਖਾ ਹੁੰਦਾ ਚਲਾਉਣਾ।
ਹੂੰ
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਲੱਖ ਦਾ ਦੇਣਾ ਸੀ ਤਾਂ ਤਿੰਨ ਲੱਖ ਨੱਬੇ ਹਜ਼ਾਰ ਦੇ ਦੇ ਦਾਂਗੇ ਯਾਰ।
ਆ ਜਾ।
ਠੀਕ ਹੈ। ਦਸ ਕਿਸੇ 'ਚ ਪੰਦਰਾਂ, ਕਿਸੇ 'ਚ ਵੀਹ, ਕੋਈ ਜਿੰਨੀ ਕੁ ਕੋਸ਼ਿਸ਼ ਕਰ ਸਕਦੇ ਆ ਆਪਾਂ ਡਿਸਕਾਊਂਟ ਕਰਨ ਦੀ ਉਨੀ ਕੁ ਕਰ ਸਕਦੇ ਆ।
ਖਿੱਚ ਕੇ ਰੱਖ। ਹੂੰ
ਡਿਸਕਾਊਂਟ ਨਹੀਂ, ਇਹ ਵਿਸਾਖੀ ਆਫਰ ਹੈ। ਚੱਲ ਯਾਰ ਵੀ ਮੰਦਾ ਆ ਜਾਂਦਾ, ਜਾਣਾ ਜ਼ਿਮੀਂਦਾਰ ਭਰਾਵਾਂ ਦੇ ਘਰੇ ਆ ਟਰੈਕਟਰ ਨੇ।
ਹੂੰ
ਠੀਕ ਹੈ। ਉਦੋਂ ਅੱਗੇ ਇੱਕ ਸੱਤ ਸੌ ਚੁਤਾਲੀ ਖੜਾ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ।
ਅੱਛਾ। ਹੂੰ
ਮਗਰਲੇ ਟਾਇਰ ਟਰੈਕਟਰ ਦੇ ਨਵੇਂ ਆ। ਠੀਕ ਹੈ। ਮੂਹਰਲੇ ਹੋਣਗੇ ਸੱਤਰ ਤੋਂ ਪਝੱਤਰ ਪੈਸੇ।
ਅੱਛਾ।
ਠੀਕ ਹੈ। ਰੇਟ ਇਹਦਾ ਕਿਉਂ ਘੱਟ ਹੈ? ਸਿੰਪਲ ਸਟੀਅਰਿੰਗ ਹੈ, ਇਹ ਪਾਵਰ ਨਹੀਂਗਾ, ਤੇਲ ਬ੍ਰੇਕਾਂ, ਡਬਲ ਕਲੱਚ।
ਹੂੰ ਅੱਛਾ।
ਠੀਕ ਹੈ। ਤੇ ਸਿੰਪਲ ਸਟੀਅਰਿੰਗ ਆ ਗਿਆ।
ਅੱਛਾ।
ਤੇ ਮੰਨ ਕੇ ਚੱਲ ਵੀ ਘੱਟ ਬਜਟ ਦਾ ਟਰੈਕਟਰ ਹੈ ਇਹ। ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ ਤੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ, ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ।
ਹੂੰ ਅੱਛਾ।
ਉਦੋਂ ਅੱਗੇ ਘਰ ਅਰਜਨ ਖੜਾ ਹੈਗਾ, ਅਰਜਨ ਦਿਖਾ ਦੇ।
ਹੂੰ
ਦੋ ਹਜ਼ਾਰ ਤੇ ਉੱਨੀ ਮਾਡਲ ਹੈ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ, ਹਰਿਆਣਾ ਨੰਬਰ ਹੈ। ਮਗਰਲੇ ਟਾਇਰ ਨਾਲ ਦੇ, ਇਕੱਲੇ ਮੂਹਰਲੇ ਬਦਲਿਆ। ਟਰੈਕਟਰ ਦੇ ਕਲਮ ਵੀ ਨਹੀਂ ਲੱਗੀ ਢਿੱਲੋਂ ਕਿਤੇ।
ਅੱਛਾ।
ਅਰਜਨ ਆਮ ਨਾ ਰੰਗੇ ਹੀ ਹੁੰਦੇ ਆ ਯਾਰ।
ਆਹਾਂ।
ਹਾਂ, ਇਹਦੇ ਕਿਤੇ ਵੀ ਕਲਮ ਨਹੀਂ ਲੱਗੀ, ਥੱਲਿਓਂ ਆਹ ਦੇਖ ਲੈ, ਇਹ ਹਿਸਾਬ ਸਾ ਟਰੈਕਟਰ ਦਾ ਪੂਰਾ ਚੰਗਾ ਪਿਆ। ਠੀਕ ਹੈ।
ਹੂੰ
ਟਰੈਕਟਰ ਪੂਰਾ ਕੋਰਾ ਹੈ।
ਅੱਛਾ।
ਵੀ ਮੈਂ ਅਰਜਨ ਬਹੁਤ ਘੱਟ ਦੇਖਿਆ ਵੀ ਐਡੇ ਨਵੇਂ ਟਰੈਕਟਰ।
ਅੱਛਾ ਅੱਛਾ।
ਨੰਬਰ ਆਪਣੇ ਕੋਲੇ ਤਕਰੀਬਨ ਹਰਿਆਣਾ ਹੀ ਹੁੰਦੇ ਆ, ਹਰਿਆਣੇ ਹੁੰਦੇ ਆ।
ਹਰਿਆਣੀ ਹੁੰਦੇ ਆ।
ਤੇ ਜੇ ਪੰਜਾਬ ਨੰਬਰ ਦੀ ਇਸ ਦੀ ਗੱਲ ਕਰੇਂਗਾ ਤੇ ਆਹ ਰੇਟ ਤਾਂ ਤੈਨੂੰ ਮਿਲਦਾ ਵੀ ਨਹੀਂ।
ਪੰਜ ਪਚੱਤਰ ਡਿਮਾਂਡ ਆ ਗਈ।
ਪੰਜ ਪਝੱਤਰ ਡਿਮਾਂਡ ਆ ਗਈ। ਠੀਕ
ਉਹ ਮੰਨ ਲਾ ਵੀ ਮਹਿੰਗਾ ਹੁੰਦਾ ਵਾ ਪੰਜਾਬ ਨੰਬਰ।
ਤੇ ਬਸ ਉਹ ਕੀੜਾ ਰੱਖ ਲੈ ਜਾਂ ਕੁਛ ਹੀ ਰੱਖ ਲੈ,
ਹੂੰ
ਪੰਜ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ, ਹੋਰ ਵੀ ਮਾੜਾ ਮੋਟ ਮਾਨਤਾਨ ਕਰ ਦਾਂਗੇ।
ਹੋ ਜੂਗਾ।
ਤਕਰੀਬਨ ਤਕਰੀਬਨ ਇੱਕ ਆ ਖੜਾ ਆਪਣੇ ਕੋਲ ਰਹਿ ਗਿਆ ਸੀ ਚੈਂਪੀਅਨ ਦੋ ਹਜ਼ਾਰ ਤੇ ਨੌਂ ਮਾਡਲ, ਹੀਰੇ ਹੀ ਟਰੈਕਟਰ ਹੈ ਇਹਦਾ।
ਹੂੰ ਅੱਛਾ।
ਇਹਦੀ ਢਿੱਲੋਂ ਖਾਸੀਅਤ ਇਹ ਹੈ ਵੀ ਨੌਂ ਮਾਡਲ ਤੇ ਪਰ ਇਹਦੇ ਨਾਲ ਸਮਾਨ ਇਹਦੇ ਨਾਲ ਵੀ ਸਾਰਾ ਨਾਲ ਦਾ ਹੀ ਹੈ, ਟੈਟੂ ਨਾਲ ਦਾ ਹੀ ਹੈ, ਸਿੰਗਲ ਹੈਂਡ ਡਰਾਈਵ ਹੈ ਤੇ ਫਸਟ ਪਾਰਟੀ ਟਰੈਕਟਰ ਹੈ।
ਅੱਛਾ। ਹੂੰ ਅੱਛਾ।
ਤੇ ਸਕੋਰ ਐ ਮਾਰਦਾ ਨਾ ਜਿਵੇਂ ਹੁੰਦਾ ਅਠਾਰਾਂ ਉੱਨੀ ਮਾਡਲ ਟਰੈਕਟਰ ਚਮਕਦਾ ਨਾ, ਇਹ ਚੰਗੇ ਚੰਗੇ ਲੋਹੇ ਦੀ ਨਿਸ਼ਾਨੀ ਹੈ।
ਹੂੰ ਹੂੰ ਹੂੰ
ਜਿਹੜਾ ਸੰਭਾਲ ਚ ਚੱਲੀ ਹੋਵੇ ਚੀਜ਼ ਉਹਦੀ ਕਦਰ ਪੈਂਦੀ ਹੈ। ਤੇ ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ।
ਹੂੰ
ਇਹ ਆਪਣਾ ਬੰਦਾ ਕਹਿੰਦਾ ਇਹਦੀ ਤੋਂ ਘੱਟ ਦੇਣਾ, ਅੱਜ ਪੰਦਰਾਂ ਦੇ ਦੇ ਦਾਂਗੇ,
ਅੱਛਾ।
ਦੋ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ। ਵੇਖੀ ਜੋ ਮੇਰੇ ਨਾਲ ਲੜਨ ਲੜ ਲੈ, ਕੋਈ ਚੱਕਰ ਨਹੀਂ।
ਹਾਂ,
ਕਿਉਂਕਿ ਦੋਸਤੋ ਵੀਡੀਓ ਨਾ ਸਾਰੇ ਟਰੈਕਟਰ ਦਿੱਤੇ ਸੀ ਤਕਰੀਬਨ ਤਕਰੀਬਨ, ਕੋਸ਼ਿਸ਼ ਕਰੀ ਆ।
ਬਿਲਕੁਲ। ਹੂੰ
ਰੇਟ ਜਮਾ ਹਜ਼ਾਰ ਪੰਜ ਸੌ ਦੀ ਗੁੰਜਾਇਸ਼ ਛੱਡੀ ਆ, ਬਾਕੀ ਕਸਰ ਛੱਡੀ ਨਹੀਂ।
ਹੂੰ
ਇੱਕ ਤਾਂ ਪਿਆਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਪੂਰੀ ਦੇਖ ਲਿਓ, ਵੀਡੀਓ ਲੰਬੀ ਹੋ ਗਈ ਥੋੜੀ ਜਿਹੀ ਨਾ, ਕੋਸ਼ਿਸ਼ ਤਾਂ ਕਰੀ ਸੀ ਆਪਾਂ ਸ਼ਾਰਟ ਕਰਨ ਦੀ, ਵੀਡੀਓ ਹੋ ਗਈ ਲੰਮੀ।
ਹੂੰ ਹੂੰ
ਤੇ ਜਿਹੜੇ ਜਿਹੜੇ ਟਰੈਕਟਰ ਦੀ ਦਿੱਤੀ ਡਿਟੇਲ ਫੁੱਲ ਹੀ ਹੈ, ਤੇ ਵੀਡੀਓ ਵੀਰ ਬਣ ਕੇ ਨਾ ਪੂਰੀ ਦੇਖ ਲਿਓ। ਤੇ ਜਿਹੜੇ ਵੀਰ ਨੇ ਟਰੈਕਟਰ ਲੈਣਾ ਫੋਨ ਫਿਰ ਉਹੀ ਕਰਿਓ, ਤੇ ਰੇਟ ਤਾਂ ਆਪਣੇ ਜਮਾਂ ਹੀ ਜਾਇਜ਼ ਹੈ।
ਬਿਲਕੁਲ।
ਠੀਕ ਹੈ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ, ਇਹੀ ਨੰਬਰ ਮੇਰਾ WhatsApp ਵਾਲਾ। ਜੇ ਕਾਲ ਕਈ ਵਾਰੀ ਨਹੀਂ ਭਰਾਵਾਂ ਦੀ ਚੱਕੀ ਜਾਂਦੀ ਤਾਂ ਭਰਾ ਬਣ ਕੇ ਨਾ WhatsApp ਤੇ ਵੌਇਸ ਮੈਸੇਜ ਕਰ ਲਿਓ, ਠੀਕ ਹੈ, ਉਹਦਾ ਰਿਪਲਾਈ ਜ਼ਰੂਰ ਮਿਲੂਗਾ। ਜਿੰਨਾ ਭਰਾਵਾਂ ਦਾ ਫੋਨ ਨਹੀਂ ਚੱਕਿਆ ਗਿਆ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਵੀ ਕਰ ਦਿਓ, ਸਾਡੇ ਪੇਜ ਨੂੰ ਕਰੇ ਫੋਲੋ। ਬਹੁਤ ਬਹੁਤ ਧੰਨਵਾਦ, ਧੰਨਵਾਦ।
ਧੰਨਵਾਦ।